ਪੂਰੇ 50,000 ਦੀ ਤੇ ਆਪਣੀ ਭਾਜੀ ਮੇਰੇ ਘਰੋਂ ਐ ਟੱਲੀ ਨੂੰ ਟਣਕਦੀ ਖੜੇ।
ਅੱਛਾ ਜੀ।
ਭਾਵੇਂ ਦੋ ਡੰਗ ਚਵਾਈ ਕਰੇ, ਭਾਵੇਂ ਤਿੰਨ ਡੰਗ ਕਰੇ, ਭਾਵੇਂ ਇੱਕ ਡੰਗ ਕਰੇ।
ਠੀਕ ਹੈ, ਖਾਣਾ ਜਿਹੜਾ ਥੋੜਾ ਜਿਹਾ।
ਆਪਾਂ ਜਿੰਨਾ ਮਰਜ਼ੀ ਸੱਚ ਦੱਸਾਂਗੇ ਨਾ, ਉਹ ਝੂਠ ਤੇ ਝੂਠ ਦਾ ਸੱਚ ਜੀ।
ਹਾਂਜੀ,
ਮੈਂ ਵੇਖ ਲਿਆ ਪਰ ਫਿਰ ਮੈਂ ਸੱਚ ਮਾਰ ਕੇ।
ਸੱਚ, ਸਹੀ ਗੱਲ ਹੈ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 911 ਤੇ। ਅੱਜ ਦੀ ਵੀਡੀਓ ਲੱਗੀ ਆ ਬਣਾਉਣ ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਦਿਖਾਵਾਂਗੇ ਤਿੰਨ ਝੋਟੀਆਂ, ਦੋ ਬਿਲਕੁਲ ਤਾਜ਼ੀਆਂ ਸੂਈਆਂ ਤੇ ਇੱਕ ਗੱਬਣ ਤਿਆਰ। ਆਪਾਂ ਪਹੁੰਚੇ ਹਾਂ ਵੀਰ ਸੋਨੂ ਦੇ ਕੋਲ ਤੇ ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ ਤੇ ਪੁੱਛਦੇ ਉਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ। ਵਧੀਆ ਵੀਰ ਜੀ, ਵਧੀਆ।
ਵਧੀਆ ਚਾਹੀਦਾ।
ਹਾਂਜੀ।
ਤੇ ਬਾਈ ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾਮ ਸੋਨੂੰ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ, ਫੋਨ ਨੰਬਰ?
9816965751।
ਠੀਕ ਹੈ ਜੀ, ਤੇ ਇੱਥੋਂ ਕਰੀਏ ਸ਼ੁਰੂਆਤ ਭਾਜੀ।
ਵੀਰ ਜੀ, ਇੱਕ ਆਪਣੀ ਬੇਨਤੀ ਆ, ਵੀਡੀਓ ਬਣਾਉਣ ਤੋਂ ਪਹਿਲਾਂ ਹੀ ਮੇਰਾ ਵੀਰ, ਮੇਰੀ ਗੱਭਣ ਦੀ ਪੰਜਾਂ ਦਾ ਗਰੰਟੀ ਏ।
ਅੱਛਾ ਜੀ। ਠੀਕ ਹੈ ਜੀ।
ਬਾਅਦ 'ਚ ਖਾਲੀ ਨਿਕਲ ਆਵੇ ਨਾ ਨਿਕਲੇ, ਮੇਰੀ ਕੋਈ ਗਰੰਟੀ ਖਤਮ ਜੇ।
ਅੱਛਾ ਜੀ।
ਠੀਕ ਹੈ ਨਾ? ਮੰਨ ਲਓ ਕੋਈ ਮੇਰਾ ਵੀਰ ਭਰਾ ਗੱਭਣ ਖੜਦਾ, ਜਾ ਕੇ ਚੈੱਕ ਕਰਾਵੇ ਜਾਂਦੇ ਅਗਲੇ ਦਿਨ।
ਬਿਲਕੁਲ ਜੀ। ਅੱਛਾ ਜੀ।
ਮੁੜ ਕੇ ਤੁਹਾਨੂੰ ਕੋਈ ਫੋਨ ਕਰੇ ਜਾਂ ਮੈਨੂੰ ਕਰੇ, ਮਾੜੀ ਗੱਲ ਆ।
ਮਾੜੀ ਗੱਲ ਹੈ ਜੀ, ਸਹੀ ਗੱਲ, ਸਹੀ ਹੈ ਜੀ।
ਠੀਕ ਹੈ ਨਾ ਗੱਲ? ਦੂਜਾ ਨੰਬਰ ਇਹ ਆ, ਉਹ ਉੱਪਰੇ ਥਾਂ ਡੰਗਰ ਜਾਂਦੇ ਆ ਦਿਹਾੜੀ ਡੰਗ, ਉਹ ਗਰਮੀ ਗਰਮੀ ਤਾਂ ਹੈਗੀ ਆ, ਡੰਗਰ ਦਿਹਾੜੀ ਡਾਊਨ ਵੀ ਹੁੰਦਾ, ਟੈਂਪਰੇਚਰ ਜਾ ਕੇ ਚੈੱਕ ਕਰਾਇਆ ਡੰਗਰ ਦਾ।
ਹਾਂਜੀ, ਠੀਕ ਹੈ, ਠੀਕ ਹੈ, ਸਹੀ ਗੱਲ, ਗਰਮੀ ਵੀ ਵਾਕਿਆ ਬਹੁਤ ਆ।
ਦੁੱਧ ਤੁਸੀਂ ਦੁੱਧ ਕਿਲੋ ਦਾ ਫਰਕ ਭਾਈ ਪੈ ਹੀ ਜਾਂਦਾ ਬਹੁਤ ਵਧੀਆ। ਉੱਪਰੇ ਸਾਡੇ ਕੋਲ ਆਈਆਂ ਵਾ, ਉੱਪਰੇ ਥਾਂ ਜਾ ਕੇ ਨਾ ਮਾੜਾ ਮੋਟਾ ਫਰਕ ਪੈਣਾ ਹੀ ਆ।
ਹਾਂਜੀ,
ਮੇਰਾ ਵੀਰ ਆਪਣੀ ਜਿਹੜੇ ਮਨ ਨੂੰ ਚੰਗਾ ਲੱਗਦਾ ਲਵੇ, ਜਿਹੜੇ ਤੂੰ ਤੂੰ ਮੈਂ ਵਾਲਾ ਕੰਮ ਨਾ ਕਰੇ।
ਠੀਕ ਹੈ, ਠੀਕ ਹੈ ਜੀ।
ਜਿਹਨੂੰ ਚੰਗਾ ਲੱਗਦਾ ਖਰੇ ਡੰਗਰ, ਜਿਹਨੂੰ ਨਹੀਂ ਚੰਗਾ ਬੇਸ਼ੱਕ ਨਾ ਕਰੇ।
ਨਹੀਂ ਨਹੀਂ, ਬਿਲਕੁਲ ਸਿਆਣੀ ਗੱਲ, ਸਹੀ ਗੱਲ, ਸਹੀ ਗੱਲ, ਬਿਲਕੁਲ ਹੀ 100 ਵਾਨੇ ਸੱਚ ਆ।
ਸਿੱਧੀ ਗੱਲ ਜੀ, ਠੀਕ ਹੈ ਨਾ ਗੱਲ? ਅਸੀਂ ਬਾਰ-ਬਾਰ ਇੱਕੋ ਗੱਲ ਕਹਿੰਦੇ ਆ, ਜਿਹਦੇ ਮਨ ਨੂੰ ਲੱਗਦਾ ਚੰਗਾ ਲੈ ਜੇ, ਜਿਹਦੇ ਮਨ ਨੂੰ ਨਹੀਂ ਚੰਗਾ ਲੱਗਦਾ ਆਪਣੀ ਸਾਈ ਵਾਪਸ ਪਵਾ ਲੇ।
ਅੱਛਾ ਜੀ। ਠੀਕ ਹੈ ਜੀ। ਬਾਈ ਦੱਸਿਓ ਫਿਰ ਇਹਦੀ ਡਿਟੇਲ ਹੁਣ।
ਇਹ ਭਾਈ ਸੂਈ ਜੇ, ਇਹਦੀ ਉਹ ਕੱਟੀ ਜੀ ਮਗਰ।
ਅੱਛਾ ਜੀ। ਠੀਕ ਹੈ ਜੀ।
ਇਹ ਮੈਂ ਕਿਹਾ ਮਾੜਾ ਜਿਹਾ ਨਾਲ ਪਹਾੜਾ ਲੈਂਦੀ ਏ।
ਅੱਛਾ ਜੀ, ਠੀਕ ਹੈ, ਕੋਈ ਗੱਲ ਨਹੀਂ, ਮਰਾ ਲਓ,
ਹਾਂ, ਮਾੜੀ ਧਾਰਾ ਮਰਾ ਨਹੀਂ ਲਾਗ ਬੱਚਾ।
ਲਿਆਓ ਬੱਚਾ ਲਿਆਓ।
ਤੇ ਖੋਲ ਕੇ ਤੋਰ, ਖੋਲ ਕੇ ਤੋਰ ਵੀ ਮਾੜੀ ਜੀ।
ਤੋਰ ਲਓ, ਕੋਈ ਨਹੀਂ। ਇਹ ਸੂਆ ਭਾਜੀ?
ਪਹਿਲਾ ਸੂਆ।
ਲਓ ਜੀ, ਪਹਿਲਾ ਸੂਆ ਸੂਈ ਆ ਕਰਮ ਵਾਲੀ, ਤੇ ਚੈੱਕ ਕਰ ਸਕਦੇ ਤੁਸੀਂ ਫੇਸ ਕੁਆਲਿਟੀ ਐਨ ਜੈਡ ਬਲੈਕ ਆ ਗਈ ਹੈ ਤੇ
ਐਨੂੰ ਐਨੂੰ ਐਨੂੰ।
ਯਾਰ ਦੋ
ਕੱਦ ਕਾਠ ਵੀ ਚੰਗਾ ਵਾ। ਕਿੰਨਾ ਕੁ ਭਾਜੀ ਇਸ ਟਾਈਮ ਕੋ?
ਭਾਈ ਇਹ 5 ਕਿਲੋ ਜੀ ਦੁੱਧ ਪਾਇਆ ਵੱਧ ਆਪਾਂ ਡੰਗਰ ਡੁੰਗਰ ਆਹ ਹੀ ਬੱਚਾ ਵੇਖ ਲਓ ਕੱਟੀ।
ਠੀਕ ਹੈ, ਠੀਕ ਹੈ। ਲਓ ਜੀ, ਆਹ ਆ ਗਈ ਪ੍ਰਤਾਪ।
ਡੰਗਰ ਡੁੰਗਰ ਦੱਸਾਂ ਕਿ ਉਹ ਆਏ ਹੋਏ ਆ ਏਦਾਂ ਸਾਡੇ ਕੋਲ ਸੇਵਾ ਸਾਨੂੰ 6 ਕਿਲੋ ਆਂਦੇ 7 ਕਿਲੋ, ਪਰ ਅਸੀਂ 5 ਕਿਲੋ ਕਰਕੇ ਦਵਾਂਗੇ।
ਅੱਛਾ ਜੀ।
ਮੁੜ ਕੇ ਡੰਗਰ ਉੱਪਰ ਜਾਵੇ, ਘਰ ਦਾ ਵਾਧਾ ਫਰਕ ਪੈਂਦਾ ਆ।
ਠੀਕ ਹੈ, ਠੀਕ ਹੈ ਜੀ।
ਅੱਧੇ ਕਿਲੋ ਲੈ ਬੀੜ ਜੀ ਦਾ।
ਲਓ ਜੀ, 7 ਕਿਲੋ ਬਾਈ ਕਹਿੰਦਾ ਕਿ ਕਿਹਾ ਹੀ ਘਰ ਵਾਲਿਆਂ ਤੇ ਆਪਾਂ 5 ਲੀਟਰ ਦੀ ਗਰੰਟੀ ਦਾਂਗੇ।
ਹਾਂ,
ਬਾਕੀ ਚੱਡਾ ਚੁੱਡਾ ਤੁਸੀਂ ਵੇਖ ਸਕਦੇ ਕਿ ਬਿਲਕੁਲ ਹੀ ਆ।
ਬਾਕੀ ਮਾੜੇ ਪਹਾੜਾ ਲੈਣੀ ਨਾਲ ਆਪਾਂ ਦੱਸ ਕੇ ਵਿਧੀ ਦੇਣੀ ਹੈ।
ਠੀਕ ਹੈ, ਠੀਕ ਹੈ ਜੀ।
ਐਵੇਂ ਮੁੜ ਕੇ ਤੂੰ ਤੂੰ ਮੈਂ ਆਪਣੇ ਕੰਮ ਨਹੀਂ ਲੱਗਿਆ ਤਾਂ ਪਿਆਰ ਹੀ ਪਿਆਰ ਹੀ ਹੈ ਕੀ ਜਾਂਦੇ ਆ।
ਨਹੀਂ ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਨਹੀਂ ਆ ਪਾ ਲਈ।
ਫੜੀ।
ਲਓ ਜੀ, ਪਹਿਲਾ ਸੂਆ ਸੂਈ ਆ ਕਰਮ ਵਾਲੀ ਤੇ ਧਾਰਾਂ ਧੂਰਾਂ ਦੀਆਂ ਮਰਾ ਕੇ ਲਾਈਵ ਵੀ ਵੀਡੀਓ ਦੇ ਵਿੱਚ ਦਿਖਾ ਦਿੰਦੇ ਆ।
ਲਿਆ ਸੱਤੇ, ਲਿਆ ਓਏ।
ਪਹਿਲੀ ਗੱਲ ਪਹਾੜੇ ਦੀ ਲੋੜ ਹੀ ਨਹੀਂ ਪੈਣੀ ਤਾਂ। ਖਲੋਇਆ ਇੱਕ ਮਿੰਟ, ਖਲੋਇਆ, ਆਪਾਂ ਉਦਾਂ ਵੇਖਦੇ
ਅੱਛਾ ਜੀ।
ਖਲੋ ਜਾ ਸੱਤੇ, ਖਲੋ ਜਾ, ਅਜੇ ਨਾ ਪਾਈ।
ਖਲਾ ਖਲਾ ਖਲੋਇਆ ਯਾਰ, ਖਲੋਇਆ ਕਰ।
ਲਓ ਜੀ, ਆ ਚੈੱਕ ਕਰ ਸਕਦੇ ਤੁਸੀਂ।
ਪਰ ਆਪਾਂ ਭਾਈ ਦੱਸਦੇ ਭਾੜਾ ਲੈਂਦੀ, ਪਰ ਆ ਵੇਲੋ ਤੁਹਾਡੇ ਸਾਹਮਣੇ ਹੋ ਗਈ ਹੈ।
ਠੀਕ ਹੈ, ਠੀਕ ਹੈ ਜੀ।
ਠੀਕ ਹੈ, ਗੱਲ ਭਾਈ ਦੱਸੀ ਚੰਗੀ ਹੁੰਦੀ ਹੈ।
ਨਹੀਂ ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਹੈ। ਚਲੋ ਪਹਿਲਾ ਸੂਆ ਵਾ ਜੇ।
ਆਓ ਤਾਂ ਚਲੋ ਮਸਾ ਖਾ ਲੂ, ਨਾਲੇ ਭਾੜਾ ਖਾ ਲੂ, ਨਾਲੇ ਪਾ ਦੇਣੇ ਮਸਾ।
ਠੀਕ ਹੈ ਜੀ।
ਆ ਵੇਲੋ, ਸਾਡੇ ਘਰ ਦੀ ਭਾਈ ਗਰੰਟੀਆਂ ਦੇਣੇ ਆਪਾਂ, ਮੁੜ ਕੇ ਕਿਸੇ ਅਜੇ ਕੋਈ ਨੀਕੀ ਕਰੇ, ਆਪਣੀ ਕੋਈ ਗਰੰਟੀ ਨਹੀਂ ਹੈਗੀ।
ਅੱਛਾ ਜੀ।
ਸਿੱਧੀ ਗੱਲ, ਸਾਡਾ ਮਾਲ ਭਾਵੇਂ ਵਿਕੇ ਤੇ ਭਾਵੇਂ ਨਾ ਵਿਕੇ।
ਠੀਕ ਹੈ, ਠੀਕ ਹੈ। ਅੱਛਾ ਜੀ। ਨਹੀਂ, ਪਹਾੜੇ ਦੇ ਉਤਰਾ ਵੈਸੇ ਵਧੀਆ ਰਹਿੰਦਾ ਪਸ਼ੂ ਗਜਾਲਿਆ ਨਾ, ਇੱਕ ਦੇ ਖਾਣਾ ਥੁਣ ਬਚੇ ਰਹਿੰਦੇ ਆ।
ਇਹ ਬਾਰ ਬਾਰ ਅਵੇ ਭਾੜਾ ਵੀ ਨਹੀਂ ਖਾਂਦੀ। ਹਾਂ ਹਾਂ, ਇਹ ਆਪਾਂ ਉਹਦਾ ਭਾਵੇਂ ਨਾ ਹੀ ਚੁਆਈ ਕਰਾਉਂਦੇ ਜਾਂ ਧਾਰਾ ਨਾ ਆਉਂਦੇ, ਮਾੜਾ ਦੱਸਣਾ ਵੀਰ ਨੂੰ ਇਦਾਂ ਸਾਡੇ ਘਰ ਇਦਾਂ ਮਿਲਦੀ ਜੇ, ਉਹਨਾਂ ਘਰ ਭਾੜਾ ਪਾਉਂਦੇ, ਸਾਡੇ ਕੋਲ ਉਦਾਂ ਹੀ ਮਿਲ ਪਈ ਆ।
ਅੱਛਾ ਜੀ।
ਮੁੜ ਕੇ ਕੱਲ ਨੂੰ ਮੇਰਾ ਵੀਰ ਕੋਈ ਲਾਮਾ ਵਾਲਾ ਕੰਮ ਨਾ ਕਰੇ, ਨਾ ਮੁੜ ਕੇ ਕੋਈ ਆਦਾ ਫੋਨ ਚੁੱਕਿਆ ਜਾਵੇ ਭਾਈ ਕਿਸੇ ਨਾ ਚੁੱਕਿਆ ਜਾਵੇ।
ਠੀਕ ਹੈ, ਠੀਕ ਹੈ। ਨਹੀਂ ਨਹੀਂ, ਬਿਲਕੁਲ ਬਿਲਕੁਲ। ਉਹਦੇ ਪਹਾੜਾ ਖਾਣ ਨਹੀਂ ਦਈ, ਉਹਦੇ ਖਲੋਤੀ ਹੈ ਆਰਾਮ ਨਾਲ।
ਹਾਂ, ਬਸ ਭਾਈ ਭਲਾ ਵੇਖਿਓ
ਅੱਜ ਲੱਗੀ ਬਸ।
ਮਗਰ ਕੱਟੀ ਜੇ
ਠੀਕ ਹੈ ਜੀ।
ਭਾਜੀ।
ਪਸੰਦੀ ਆ।
ਬਸ ਭਾਈ, ਭਾਈ ਬਸ ਸਾਰੇ ਫੜ ਬੰਨ ਓਏ, ਫੜ ਬੰਨ ਤੁਮ ਬਾਬੇ ਦੇ ਨਾਲ ਲੈਣ ਦੇ 2 ਮਿੰਟ।
ਬੰਨ ਵੀਰ ਓਏ।
ਇਦਾਂ ਭਾਈ ਅਸੀਂ ਲੈਬ ਚਵਾਈ ਕਰਾਉਣ ਦੇ ਜੇ, ਮੁੜ ਕੇ ਕੱਲ ਨੂੰ ਕਿਸੇ ਨੂੰ ਲਾਮਾ ਨਹੀਂ ਮੇਰਾ ਵੀ ਦੇਣਾ।
ਨਹੀਂ, ਬਿਲਕੁਲ ਬਿਲਕੁਲ ਜੀ। ਵੀਰ ਨੇ ਕਿਹਾ ਜੀ ਪਹਾੜੇ ਤੇ ਮਿਲਦੀ ਆ, ਬਾਕੀ ਪਹਾੜਾ ਵੀ ਪਾਇਆ ਤੁਹਾਡੇ ਸਾਹਮਣੇ ਖੜੀ ਆ ਬਿਲਕੁਲ, ਕੋਈ ਸ਼ੱਕ ਨਹੀਂ ਆ।
ਸਿੱਧੀਆਂ ਗੱਲਾਂ, ਤੁਸੀਂ ਵੀ ਇਹ ਗੱਲ ਤੇ ਗਵਾਹ ਜੇ। ਆਹ ਵੇਖ ਲਓ, ਠੀਕ ਜੇ।
ਤੇ ਚਵਾਈ ਚੂਈ ਜਿਹੜੀ ਆ ਇੱਕ ਨੰਬਰ, ਬਿਲਕੁਲ ਗੋਲ ਧਾਰ ਆ।
ਹਾਂ ਭਾਈ, ਵੇਖ ਲਓ ਗਾੜ ਗਾਹ ਕਰਕੇ ਵੇਖ ਲਓ, ਕਿਲੋ ਦੇ ਲੱਗ ਤੇ ਗਾੜ ਹੈਗੀ ਹੈ।
ਠੀਕ ਆ ਜੀ। ਕਿੰਨੀ ਕੁ ਹੋ ਗਈ? ਮੈਂ ਡਰ ਨਾ ਜਾਵੇ। ਠੀਕ ਹੈ, ਠੀਕ ਹੈ। ਲਓ ਜੀ, ਕਿਲੋ ਕੁ ਦੇ ਆਸ-ਪਾਸ।
ਨਹੀਂ ਡਰਨਾ ਥੋੜਾ ਭਾਈ ਇਹਨਾਂ ਨੇ। ਇਹ ਭਾਈ ਤਾਂ ਹੀ ਆਪਾਂ ਜਵਾਬ ਦਿੰਦੇ, ਕਿਸੇ ਦੇ ਡੰਗਰ ਉੱਪਰ ਥਾਂ ਕਰੇ, ਮੁੜ ਕੇ ਵੀਰ ਲਾਮੇ ਦਿੰਦੇ ਆ ਐਵੇਂ।
ਨਹੀਂ ਨਹੀਂ, ਬਿਲਕੁਲ ਬਿਲਕੁਲ ਜੀ।
ਅਸੀਂ
ਲਓ ਜੀ, ਮਗਰਲੇ ਥਾਂ ਦੇ ਵਿੱਚ ਚਵਾਈ ਜਿਹੜੀ ਐ ਬਿਲਕੁਲ ਸਾਫ਼ ਧਾਰਾਂ 'ਚ, ਬਿਲਕੁਲ ਗੋਲ ਧਾਰ ਆ ਤੇ ਮੋਟੀ ਚਵਾਈ ਆ। ਤੇ ਚਲੋ ਕੋਈ ਚੰਗੀ ਸਾਂਭ ਕਰਨ ਵਾਲਾ ਭਰਾ ਲੈ ਜਾਊਗਾ ਤੇ ਦੁੱਧ ਚੰਗਾ ਕੱਢੀ ਜਾਊ ਕਰਮ ਵਾਲੀ।
ਭਾਈ ਆਪਾਂ ਹੁਣ 5 ਕਿਲੋ ਦੀ ਗਰੰਟੀ, 5 ਕਿਲੋ ਕਹਿੰਦੇ ਆ, ਕਿਸੇ ਨੇ ਘੱਟ ਵੀ ਸਕਦਾ ਪਾ ਵੱਧ ਵੀ ਸਕਦਾ, ਸਿੱਧੀਆਂ ਗੱਲਾਂ।
ਅੱਛਾ ਜੀ।
ਇਹੀ ਲੱਗਦੇ ਮੁੱਲ ਲੱਖ ਰੁਪਈਆ ਥੋੜਾ ਪਾ ਦੇਣਾ ਵਾ।
ਹਾਂਜੀ, ਠੀਕ ਜੇ।
ਛੱਡ ਦਈਏ ਬੱਚੇ ਨੂੰ ਨਾ,
ਛੱਡ ਦੋ, ਛੱਡ ਦੋ।
ਛੱਡ ਦਈਏ ਬੱਚਾ। ਆ ਜੀ ਵੀਰ ਜੀ,
ਲਓ ਜੀ, ਤੁਸੀਂ ਚੈੱਕ ਕਰ ਸਕਦੇ ਜੇ।
ਕੋਈ 5 ਕਿਲੋ ਭਾਜੀ ਮੰਨ ਕੇ ਲਵੇ, ਐਨੂੰ ਕੈਮਰਾ ਕਰੋ ਮੇਰੇ ਵੱਲ, ਤੇ ਕੋਈ 4 ਕਿਲੋ ਮੰਨ ਕੇ ਲਵੇ।
ਅੱਛਾ ਜੀ। ਠੀਕ ਆ।
ਅਜੇ ਤਾਜੀ ਸੂਈ ਆ, ਦੁੱਧ ਤੇ ਆ ਜੂਗੀ, ਤੁਹਾਨੂੰ ਪਤਾ।
ਠੀਕ ਹੈ, ਠੀਕ ਹੈ। ਲਓ ਜੀ, ਕੋਈ ਚੰਗੀ ਸਾਂਭ ਕਰਨ ਵਾਲਾ ਭਰਾ।
ਪਰ ਅਸੀਂ ਪਹਾੜੇ ਦੇ ਮਿਲਦੀ ਕਿਹਾ ਵਾ, ਪਰ ਪਹਾੜਾਂ ਨਹੀਂ ਖਾਂਦੀ ਉਹ।
ਹਾਂਜੀ। ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ, ਪਹਾੜਾ ਉਤਰਾ ਹੀ ਪਿਆ ਵਾ ਤੇ ਬਿਲਕੁਲ ਸ਼ਾਂ।
ਲੈ ਪੁੱਤ, ਵੱਡੀ। ਅਸੀਂ 5 ਨਹੀਂ ਆਂਦੇ, ਅਸੀਂ 4 ਕੋ ਮੰਨ ਕੇ ਲਵੇ ਤੇ ਭਾਵੇਂ ਕੋਈ 5 ਮੰਨ ਕੇ ਲਵੇ।
ਅੱਛਾ ਜੀ।
ਝੋਟੀ ਸੀਲ ਆ, ਲੱਤ ਨਹੀਂ ਮਾਰਦੀ, ਵੇਖ ਲਓ।
ਠੀਕ ਹੈ, ਠੀਕ ਹੈ। ਇਹਦਾ ਬਾਈ ਮੁੱਲ ਫਿਰ?
ਮੁੱਲ ਵੀਰ ਜੀ ਆਪਾਂ ਛੋਟਾ ਜਿਹਾ ਕਰਨਾ ਇਹਦਾ, ਸੇਵਾ ਕਰਾਂਗੇ ਦੁੱਧ ਤੇ ਕਰੂਗੀ 7-8 ਕਿਲੋ।
ਅੱਛਾ ਜੀ।
ਹੁਣ ਆਪਾਂ ਦੇ ਦਈਏ 52,000 ਦੀ।
ਅੱਛਾ ਜੀ।
ਹਾਂ ਜੀ,
ਕਰ ਦਈਏ ਜਸੋਂ ਹੀ।
51 ਦੇ ਦਈਏ ਪੂਰੇ 50,000 ਦੀ।
ਪੂਰੇ ਦੀ ਜਾਂਦੀ ਏ।
ਤੇ ਆਪਣੀ ਭਾਜੀ ਮੇਰੇ ਘਰੋਂ ਐ ਕੱਲੀ ਨੂੰ ਟਣਕਦੀ ਖੜੇ, ਭਾਵੇਂ ਦੋ ਡੰਗ ਚਵਾਈ ਕਰੇ, ਭਾਵੇਂ ਤਿੰਨ ਡੰਗ ਕਰੇ, ਭਾਵੇਂ ਇੱਕ ਡੰਗ ਕਰੇ।
ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਜੀ, ਪਿੱਛੇ ਵੀ ਫੀਮੇਲ ਕਾਫ ਜੇ, ਡਬਲ ਫਾਇਦਾ ਜੇ।
ਸਿੱਧੀਆਂ ਗੱਲਾਂ ਭਾਜੀ, ਬਾਰ-ਬਾਰ ਆਪਣੇ ਹੱਥ ਜੋੜ ਕੇ ਬੇਨਤੀ ਆ, ਮੇਰੇ ਕੋਲ ਬਾਰ-ਬਾਰ ਮੁੜ ਕੇ ਆਪਾਂ ਫੋਨ ਚੁੱਕ ਲਾ ਦਈਏ, ਉਹ ਕਰ ਦਈਏ। ਸਿੱਧੀਆਂ ਗੱਲਾਂ ਆਪਣੀਆਂ।
ਨਹੀਂ ਨਹੀਂ, ਬਿਲਕੁਲ ਬਿਲਕੁਲ ਜੀ, ਇਹਦੇ ਵਿੱਚ ਕੋਈ ਲਾਮਾ ਨਹੀਂ, ਬਿਲਕੁਲ ਸੱਚਾਈ ਤੁਸੀਂ ਦੱਸੀ ਆ।
ਮੇਰਾ ਵੀਰ ਵੀਡੀਓ ਬਣੀ ਆ, ਸਭ ਕੁਝ ਬਣ ਡਿਆ ਵਾ। ਮੈਂ ਹੁਣ ਵੀ ਇਹਨਾਂ ਦੁੱਧ 4 ਕਿਲੋ ਕਰਕੇ ਲਾਵੇ, ਮੇਰੇ ਕੋਲ ਦੋ ਡੰਗ ਚੋਵੇ ਤੇ ਭਾਵੇਂ ਕੋਈ ਤਿੰਨ ਡੰਗ ਚੋਵੇ।
ਹਾਂਜੀ। ਅੱਛਾ ਜੀ।
ਮੇਰੇ ਘਰ ਪਹਾੜਾਂ ਦੇ ਪਾਉਣੇ, ਪਰ ਪਹਾੜੇ ਦੇ ਬਿਨਾਂ ਮਿਲਦੀ ਏ।
ਪਹਾੜੇ ਤੋਂ ਬਿਨਾਂ ਮਿਲਦੀ, ਠੀਕ ਹੈ, ਸਹੀ ਗੱਲ ਹੈ।
ਆ ਠੀਕ ਹੈ ਗੱਲ ਭਾਜੀ?
ਲਓ ਜੀ, ਬਿਲਕੁਲ ਸਹੀ ਗੱਲ ਹੈ ਜੀ।
ਠੀਕ ਹੈ ਜੀ।
ਤੇ ਬਾਈ ਦੂਜੇ ਨੰਬਰ ਤੇ ਕਿਵੇਂ ਆ ਗਈ?
ਆ ਇਹ ਦੂਜੇ ਨੰਬਰ ਸੂਈ ਨੂੰ 15 ਤੋਂ 20 ਦਿਨ ਹੋ ਗਏ ਜੀ।
ਅੱਛਾ ਜੀ।
ਦੁੱਧ ਕੋਲ ਕੰਡੇ 4 ਕੇ 8 ਕਿਲੋ, ਭਾਵੇਂ ਪੁੱਠਾ ਸਿੱਧਾ ਕਰਕੇ ਮਿਲਦੇ ਰਵੇ ਕੋਈ।
ਅੱਛਾ ਜੀ।
ਵੇਖੋ,
ਠੀਕ ਹੈ। ਲਓ ਜੀ, 8 ਲੀਟਰ ਕੰਡੇ ਵਾਲਾ ਦੁੱਧ ਤਿਆਰ ਹੈ। ਸੂਆ ਭਾਜੀ?
ਸੂਆ ਦੂਜਾ ਲਾ ਲੇ, ਕੋਈ ਤੀਜਾ ਲਾ ਲੇ। ਮੈਂ ਪਹਿਲਾ ਨਹੀਂ ਭਾਈ ਆਂਦਾ, ਮੈਂ ਦੂਜਾ ਵੀ ਨਹੀਂ ਆਂਦਾ, ਮੈਂ ਤੀਜਾ ਹੀ ਆਂਦਾ ਵਾ।
ਅੱਛਾ ਜੀ। ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ।
ਐਵੇਂ ਮੁੜ ਕੇ ਭਾਈ ਬੜਾ ਬੁਰਾ ਲੱਗਦਾ, ਸਿੱਧੀਆਂ ਗੱਲਾਂ।
ਠੀਕ ਹੈ ਜੀ।
ਭਲਾ ਕੋਈ ਚੌਥਾ ਲਾ ਲੇ।
ਬਸ ਕੋਈ ਪੰਜਵਾਂ ਲਾ ਲਿਓ, ਮੈਂ ਸੂਈਆਂ ਨਾਲ ਭਾਈ ਗੱਲ ਹੀ ਨਹੀਂ ਕਰਨੀ ਵਿੱਚ।
ਹਾਂ।
ਨਹੀਂ, ਬਿਲਕੁਲ ਬਿਲਕੁਲ ਜੀ।
ਹੂੰ।
ਲਓ ਜੀ, ਸਿੰਗਲ ਹੱਡੀ, ਕੱਦ ਕਾਠ ਵੀ ਜਿਹੜਾ ਚੰਗਾ ਆ ਗਿਆ ਵਾ।
ਸਿੱਧੀਆਂ ਗੱਲਾਂ, ਸੂਈਆਂ ਦੀਆਂ ਗੱਲਾਂ ਸੁਣੀ ਕੋਈ ਨਹੀਂ। ਆਹੋ,
ਤੇ ਸੂਆ ਕੋਈ ਆਪਣੀ ਸਮਝਣਾ, ਦੂਜਾ ਲਾ ਲੇ, ਤੀਜਾ ਲਾ ਲੇ, ਚੱਡਾ ਚੁੱਡਾ ਜਿਹੜਾ ਸਫਾਈਆਂ ਦੇ ਵਿੱਚ ਆ। ਤੇ ਮਿਲਕ ਵੈਨ ਜਿਹੜੀ ਦੋਵਾਂ ਸਾਈਡਾਂ ਤੇ।
ਹੁਣ ਭਾਈ ਗੱਲਾਂ ਸ਼ਰਤਾਂ ਸ਼ੁਰਤਾਂ ਵਾਲੀਆਂ ਬੰਦ ਕਰ ਦੇਣੀਆਂ ਵਾ।
ਅੱਛਾ ਜੀ।
ਇੰਨੀਆਂ ਸ਼ਰਤਾਂ ਲਾਉਂਦੀਆਂ, ਸ਼ਰਤਾਂ ਨਾ ਕਰੋ, ਜਿੰਨੀਆਂ ਮਰਜ਼ੀ ਸ਼ਰਤਾਂ ਬਣਾ ਲਈਏ, ਸੱਚ ਨੂੰ ਲੋਕੀ ਝੂਠ ਸਮਝਦੇ ਤੇ ਝੂਠ ਨੂੰ ਲੋਕੀ ਸਮਝਦੇ ਸੱਚ।
ਬਿਲਕੁਲ ਬਿਲਕੁਲ ਜੀ, ਇਹ ਜ਼ਮਾਨਾ ਇਦਾਂ ਦਾ ਆ ਗਿਆ, ਇਹ ਜ਼ਮਾਨਾ ਜਿਹੜਾ ਥੋੜਾ ਜਿਹਾ।
ਇਹ ਮੇਰੀ ਗੱਲ ਨੋਟ ਕਰਿਓ, ਆਪਾਂ ਜਿੰਨਾ ਮਰਜ਼ੀ ਸੱਚ ਦੱਸਾਂਗੇ ਨਾ, ਉਹ ਝੂਠ ਤੇ ਝੂਠ ਦਾ ਸੱਚ ਜੇ।
ਹਾਂਜੀ।
ਮੈਂ ਵੇਖ ਲਿਆ ਪਰਖ ਕੇ, ਮੈਂ ਸੱਚ ਮਾਰ ਕੇ ਵੇਖ ਲਿਆ ਤੇ ਝੂਠ ਵੀ ਲੋਕੀ ਝੂਠ ਨੂੰ ਸੱਚ ਸੱਚ ਸਮਝ ਗਏ।
ਸੱਚ, ਸਹੀ ਗੱਲ ਹੈ। ਅੱਛਾ ਜੀ।
ਤੇ ਬਾਕੀ ਚਵਾਈ ਮਹੀਂ ਦੀ ਗਲਤ ਹੋਵੇ, ਕੋਈ ਭੂਰ ਮਾਰੇ, ਕੋਈ ਛੱਟਾ ਮਾਰੇ, ਟੀਕਾ ਲਵਾ ਸਕਦੀ।
ਅੱਛਾ ਜੀ।
ਮੈਂ ਬਾਰ-ਬਾਰ ਇੱਕੋ ਗੱਲ ਨਾ, ਮੇਰੇ ਘਰ ਮਿਲਦੀ ਏ ਪਹਾੜੇ ਦੇ, ਕਿਸੇ ਦੇ ਘਰ ਜਾ ਕੇ ਟੀਕਾ ਲਵਾ ਦਈਏ।
ਅੱਛਾ ਜੀ। ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਨਾੜਾਂ ਨੂੜਾਂ ਜਿਹੜੀਆਂ ਚਾਡੇ ਤੇ ਵਾਹਵਾ ਹੀ ਆ ਗਈਆਂ ਵਾ।
ਗਾੜ ਨਾ ਗਾੜ ਚ ਹੋਵੇ, ਗਾੜ ਨਾ ਗਾੜ ਚ ਹੋਵੇ, ਪਛਾੜ ਨਾ ਪਛਾੜ ਚ ਹੋਵੇ, ਘਾਟ ਵਾਧਾ ਵੀ ਮੇਰੀ ਜ਼ਿੰਮੇਵਾਰੀ ਆ।
ਅੱਛਾ ਜੀ। ਠੀਕ ਹੈ, ਠੀਕ ਹੈ, ਠੀਕ ਹੈ।
ਦੁੱਧ 8 ਕਿਲੋ ਹੋਊਗਾ, ਪਾ ਘੱਟ ਜੇ ਤੇ ਪਾ ਵਾਜੇ।
ਠੀਕ ਹੈ, ਠੀਕ ਹੈ ਜੀ। ਚਲੋ ਕੋਈ ਚੰਗੀ ਸਾਂਭ ਕਰਨ ਨਾਲ ਲੈ ਜੂ ਭਰਾ, ਦੁੱਧ ਚੰਗਾ ਕੱਢੀ ਜਾਊਗੀ, ਹੈ ਬਿਲਕੁਲ ਤਾਜ਼ੀ ਹੈ। ਤੇ ਬਾਈ ਮੁੱਲ ਇਹਦਾ ਫਿਰ?
ਹਾਂ, ਇਹਦਾ ਮੁੱਲ ਹਾਨਾ ਭਾਈ 55,000 ਰੁਪਏ ਜੀ, ਛੋਟਾ ਜਿਹਾ ਮੁੱਲ।
ਅੱਛਾ ਜੀ, ਅੱਛਾ ਜੀ,
ਸਾਰਾ ਸਿਆਲ ਚੋਵੇ, ਜੇ ਝੋਟੀ ਗਾਂ ਰਾਜੀ ਹੋ ਜੇ ਤਾਂ ਰੁਪਈਆਂ ਦੀ ਝੋਟੀ ਗਾਂ।
ਬਿਲਕੁਲ ਸਹੀ ਗੱਲ ਹੈ ਜੀ, ਐਨ ਜੈਡ ਬਲੈਕ ਆ।
ਪਹਿਲੀ ਗੱਲ ਇਹ ਵੇਗੀ, ਜੇ ਵੇਗੀ ਇਹਦੀ ਖਿੱਚ ਵੀ ਨਹੀਂ ਆਪਾਂ ਏਡੀ ਕਰਨੀ ਭਾਜੀ, ਘਟਾ ਦਿਓ ਵਧਾ ਦਿਓ, 53,000 ਦੀ ਦਵਾਂਗੇ।
ਅੱਛਾ ਜੀ,
53 ਵਾਲਾ ਫੋਨ ਲਾਵੇ, 52 51 ਵਾਲਾ ਬੇਸ਼ੱਕ ਫੋਨ ਨਾ ਕਰੇ, ਆਪਾਂ ਘਰੇ ਝੋਲਣੀ ਆ।
ਅੱਛਾ ਜੀ, ਠੀਕ ਆ, ਠੀਕ ਆ। ਲਓ ਜੀ, 53,000 ਦੀ ਸੱਜਰ ਸੂਈ।
53 ਵਾਲੇ ਫੋਨ ਕਰੇ, 52 ਵਾਲਾ 52.5 ਵਾਲਾ ਫੋਨ ਨਾ ਲਾਵੇ, ਨਹੀਂ ਤਾਂ ਆਪਾਂ ਭਾਜੀ ਘਰੇ ਝੋਲੀ ਨਾ ਕਿ ਝੋਟੀ ਨਵੀਂ ਖਾਦੀ ਬੋਰੀ ਖਾ ਗਈ ਤੇ ਗਾਂ ਕੋਲੇ 1.25 ਲੱਖ ਦੀ ਝੋਟੀ ਵੇਖੋ।
ਅੱਛਾ ਜੀ, ਬਿਲਕੁਲ ਬਿਲਕੁਲ ਜੀ, ਐਨ ਜੈਡ ਬਲੈਕ ਪਿਓਰ ਮੋਹਰਾ ਨਸਲ ਦੀ ਆ, ਸ਼ੈ ਚੰਗੀ ਨਸਲ ਦੀ ਆ।
ਕਈ ਵੀਰ ਮੈਨੂੰ ਕਹਿਣਗੇ 52 ਵਾਲਾ ਲੈ ਆਉਨੇ ਨਾਲ ਕੋਈ ਜਿੱਦਬਾਜੀ ਨਾਲ ਮੇਰੇ ਨਾਲ ਭਾਜੀ ਕੰਮ ਕਰੇ ਨਾ।
ਅੱਛਾ ਜੀ,
ਆਪਾਂ ਕਹਿੰਦਾ ਸਿੱਧੀਆਂ ਆਪਣੀਆਂ ਗੱਲਾਂ, ਮੇਰਾ ਵੀ ਸੁਭਾਅ ਥੋੜਾ ਕਾਹਲਾ ਪੈ ਜਾਂਦਾ। ਕਿਸੇ ਦੇ ਮਨ ਨੂੰ ਲੱਗਦੀ ਲੈ ਜੇ, ਮੇਰੇ ਘਰ ਆਣ ਕੇ ਵੀਡੀਓ ਕਾਲ ਤੇ ਚਵਾਵੇ ਤੇ ਮੇਰੇ ਘਰ ਆਣ ਕੇ ਭਾਵੇਂ ਆਪ ਚੋਵੇ, ਵੀਡੀਓ ਕਾਲ ਵੀ ਛੱਡੇ।
ਅੱਛਾ ਜੀ, ਠੀਕ ਆ, ਠੀਕ ਆ, ਠੀਕ ਆ, ਠੀਕ ਆ।
ਆਪਣੇ ਕੋਲ ਫੋਨ ਛੋਟਾ ਜਿਹਾ ਵੇਖੋ, ਮੇਰੇ ਘਰੇ ਆਣ ਕੇ ਚੋਵੇ ਆਪ।
ਅੱਛਾ ਜੀ, ਠੀਕ ਆ, ਠੀਕ ਆ ਜੀ। ਲਓ ਬਾਈ ਜੀ, ਸਿੱਧਾ ਡਾਇਰੈਕਟ ਆ ਗਏ ਇੱਥੇ ਚਵਾਈ ਕਰ ਸਕਦੇ, ਖੁੱਲੀ ਬਾਈ ਦੀ ਆਫਰ ਆ।
ਠੀਕ ਹੈ ਨਾ ਗੱਲਾਂ? ਸਿੱਧੀਆਂ ਗੱਲਾਂ ਭਾਜੀ ਆਪਣੀਆਂ। ਜੇ ਆਪਾਂ ਅਗਲੇ ਦੇ ਉਧਰ ਨਹੀਂ ਚੋਵਾਂਗੇ ਤੇ ਗੱਡੀ ਦਾ ਕਿਰਾਇਆ ਆਪਾਂ ਦਵਾਂਗੇ।
ਹਾਂਜੀ, ਅੱਛਾ ਜੀ,
ਜੇ ਹੁਣ ਵੀਰ ਗੱਡੀ ਲੈ ਕੇ ਆਉਂਦਿਆ ਮੋਗਿਓਂ, ਜੇ ਆਪਾਂ ਉਧਰ ਨਹੀਂ ਚੋਦਾਂਗੇ ਤਾਂ ਆਪਾਂ ਕਿਰਾਇਆ ਗੱਡੀ ਦਾ ਦਵਾਂਗੇ ਉਹਨੂੰ, ਠੀਕ ਹੈ ਨਾ?
ਹਾਂਜੀ, ਬਿਲਕੁਲ ਬਿਲਕੁਲ ਜੀ, ਹੱਕਦਾਰ ਆ ਫਿਰ, ਸਹੀ ਨਹੀਂ, ਸਹੀ ਗੱਲ।
ਤੇ ਜਾਂ ਆਪਾਂ ਉਹਦਾ 5000 ਰੁਪਈਆ ਨੂੰ ਘੱਟ ਕਰਕੇ ਦਵਾਂਗੇ। ਜੇ ਦੁੱਧ ਨਿਕਲੂਗਾ 5000 ਪਾ ਦੇ, ਜੇ ਨਾ ਨਿਕਲੂ ਤਾਂ ਸਾਡੇ ਬੇਸ਼ੱਕ ਨਾ ਪਾਵੇ। ਜੇ ਆਪਾਂ ਚੋਈ ਹੋਊਗੀ ਤਾਂ ਉਹਨੂੰ ਫਿਰ ਉਹਨਾਂ ਦੇ ਉਦਾਂ ਨਹੀਂ ਭਾਈ 5000 ਘੱਟ ਜੇ ਉਹਨਾਂ ਚੋਈ ਹੋਊਗੀ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ ਜੀ। ਨਹੀਂ ਨਹੀਂ, ਬਿਲਕੁਲ ਬਿਲਕੁਲ ਜੀ, ਇਹ ਜਿਹੜੀ ਗੱਲ ਇਸ ਵਿੱਚ ਕਹਿ ਗਈ ਬਸ ਰਿਕਾਰਡ ਹੋਈ ਆ।
ਸਿੱਧੀਆਂ ਗੱਲਾਂ ਐਵੇਂ ਭਾਈ ਬਾਬਲੇ ਕਹਾਣੀ ਵੀ ਨਹੀਂ ਆਉਂਦੇ ਐਵੇਂ ਮੁੜ ਕੇ।
ਤੇ ਬਾਈ ਆ ਤੀਜੇ ਨੰਬਰ ਤੇ ਕਿਵੇਂ ਆ ਗਈ?
ਇਹ ਭਾਈ ਗੱਭਣ ਜੇ, ਇਹ ਦੁੱਧ ਹੈਗੀ ਚਲੋ 13 ਕਿਲੋ ਵਾਲੀ, 13 ਕਿਲੋ ਜਮਾਂਦਰੂ ਹੀ ਥਾਂ ਦੀ ਤੇਲ ਜਿਹਾ ਮਗਰਦੇ ਦੀ।
ਅੱਛਾ ਜੀ, ਅੱਛਾ ਜੀ, ਠੀਕ ਆ। ਲਓ ਜੀ, ਅੱਖਾਂ ਵਾਲਾ ਚੱਡਾ।
ਤੇ ਬਹਾਨਾ ਜਿਹੜੇ ਵੀਰ ਕੋਲ ਲਈ ਜਾਂਦਾ ਪੈਰ ਰੱਖ ਕੇ ਚੜ੍ਹਨ ਵਾਲਾ, ਵੇਖੋ ਅੱਖਾਂ ਵਾਲਾ ਬਹਾਨਾ ਜੀ, ਵੇਖੋ ਚੱਡਾ,
ਅੱਛਾ ਜੀ, ਲਓ ਜੀ, ਜਮਾਂਦਰੂ ਤਿਲ ਜੇ ਪਿਛਲੇ ਥਾਂ ਦੀ, ਉਹ ਵੀ ਬਹਿਣੀ ਵਾਲਾ ਸਾਈਡ ਹਨਾ।
ਵੇਖੋ ਥੱਲੇ ਵੇਖੋ ਸਹੀ। ਤੇ ਮੁੱਲ ਇਹਦਾ ਅੱਜ ਇਦਾਂ ਦਾ ਕਰ ਦੇਣਾ ਵਾ, ਇਹ ਚੋ ਕੇ ਵੀ ਉਹਨੇ ਦੀ ਹੋਣੀ ਵੀ ਉਹਨੇ ਦੀ।
ਅੱਛਾ ਜੀ, ਅੱਛਾ ਜੀ, ਸੂਆ ਭਾਜੀ ਦੂਜਾ।
ਤੇ ਤਿੰਨਾਂ ਥਣਾਂ ਦੀ ਮੇਰੀ ਸੂਈਆਂ ਦਾ ਗਰੰਟੀ ਆ, ਦੋਵਾਂ ਸੂਇਆਂ ਦਾ ਕੋਈ ਗਰੰਟੀ ਮੇਰੀ ਤਿੰਨਾਂ ਥਣਾਂ ਦੀ, ਜਮਾਂਦਰੂ ਹੀ ਤਿੰਨ ਥਣ।
ਅੱਛਾ ਜੀ, ਲਓ ਜੀ, ਠੀਕ ਹੈ, ਠੀਕ ਹੈ। ਸੂਆ ਆਪਾਂ ਕਿੰਨਵਾਂ ਸੂਗੀ?
ਸੂਆ ਭਾਜੀ ਲਾਲੇ ਕੋ ਦੂਜਾ ਤੇ ਲਾਲੇ ਤੀਜਾ, ਮੈਂ ਸੂਇਆਂ ਦੇ ਨਾਲ ਨਹੀਂ ਦਾ ਭਾਜੀ।
ਅੱਛਾ ਜੀ,
ਸਾਡੀਆਂ ਅੱਖਾਂ ਹਰ ਇੱਕ ਦੇ ਕੰਮ ਕਾਰੋਬਾਰ ਹਰ ਕੋਈ ਕਰਦੇ ਆ।
ਠੀਕ ਹੈ, ਠੀਕ ਹੈ ਜੀ,
ਮੈਂ ਸਵੇਰਾ ਸੈਣੀ ਮਾਓ ਮੇਰੇ ਝੋਟੀ ਵੇਲੋ, ਮਾਰਾ ਕੈਮਰਾ ਮਾਰੋ ਇੱਕ ਮਿੰਟ।
ਬਿਲਕੁਲ ਬਿਲਕੁਲ
ਲੱਤ ਨਹੀਂ ਝੋਟੀ ਮਾਰੀ ਵੇਲੋ,
ਉੱਥੇ ਖਲੋਤੀ, ਇੱਥੇ ਖਲੋਤੀ।
ਸਹੀ ਗੱਲ ਹੈ, ਐਨ ਸੀਲ ਲੱਗ ਗਿਆ ਕਰਮ ਵਾਲੀ।
ਜਿੱਥੇ ਲੱਤ ਕੱਢੀ ਉੱਥੇ ਗੱਡੀ ਏ।
ਚਲੋ ਜੀ,
ਵੇਖੋ ਅਗਲੇ ਬੰਨੇ ਮਾਰੋ ਕੈਮਰਾ ਵੇਖੋ,
ਲਓ ਜੀ।
ਲਓ ਜੀ, ਚੈੱਕ ਕਰ ਸਕਦੇ ਤੁਸੀਂ ਅਗਲੀ ਸਾਈਡ ਤੇ ਥਣਾਂ ਦਾ ਸਾਈਜ਼ ਗੈਪ ਜਿਹੜਾ ਬਹੁਤ ਹੀ ਸ਼ਾਨਦਾਰ ਆ ਗਿਆ ਕਰਮ ਵਾਲੀ ਦਾ।
ਉਹ ਪਿੱਛੇ ਮਾਰੀ ਗਏ
ਤੇ ਬਾਕੀ ਬੱਜ ਜ਼ਰੂਰ ਲੱਗੀ ਆ ਕਰਮ ਵਾਲੀ ਨੂੰ, ਜਮਾਂਦਰੂ ਤਿੰਨ ਥਣ।
ਭਾਜੀ। ਇਹ ਸੁਖਰਾ ਸਾਰਾ ਸਿਆਲ ਚੋ ਗਿਆ ਰੀ ਨਾ ਤੇ 50,000 ਦੀ ਮੈਨੂੰ ਫੇਰ ਦੇ ਦੇ।
ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਜੀ, ਐਨ ਜੈਡ ਬਲੈਕ ਆ ਤੇ ਕੋਠੇ ਜਿੱਡੀ ਆ ਹਿਸਾਬ ਨਾਲ ਕਰਮ ਵਾਲੀ, 13-14 ਲੀਟਰ ਦੁੱਧ ਵਾਲੀ ਆ ਤੇ ਅੱਖਾਂ ਵਾਲਾ ਚੱਡਾ।
ਧਿਆਨ ਨਾਲ ਮਗਰ ਧੱਕਾ ਨਹੀਂ ਯਾਰ ਕਿਉਂ ਭਾਜੀ। 13 ਵੀ ਛੱਡੋ ਤੇ 14 ਵੀ ਛੱਡੋ, 12 ਕਿਲੋ ਦਵਾਂਗੇ, ਪਰ ਇਹ ਨਹੀਂ ਆਪਾਂ ਟਾਲੀ ਤੇ ਜਾ ਕੇ ਜੂੜ ਦਾਂਗੇ, 12 ਕਿਲੋ ਦਵਾਂਗੇ।
ਅੱਛਾ ਜੀ, ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ, ਚੰਮ ਵੀ ਪਤਲਾ ਆ ਗਿਆ, ਨਾਲਾ ਨੂਲਾ ਕਾਫੀ ਆ।
ਵੰਡ ਵੁੰਡ ਪਾਏ 12 ਦਿਨਾਂ ਦੇ। ਹੁਣ ਮੇਰਾ ਵੀ ਇਹ ਨਾ ਕਵੇ ਕੋਈ ਮਹੀਂ ਲੱਸੀ ਤੇ ਮੋਕ ਮਾਰਦੀ ਆ, ਵੇਖੋ ਇਹ ਸਾਂਭਣ ਵਾਲੀ ਸੇਵਾ ਹੀ ਕਰਨ ਵਾਲੀ ਮੱਝ ਦੀ।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਆ ਚੈੱਕ ਕਰ, ਬਿਲਕੁਲ ਸਹੀ ਗੱਲ ਹੈ ਜੀ, ਕੋਈ ਖਾਲਦੀ ਬੋਰੀ 2 4 ਦੂਰੇ।
ਆਹ ਇੱਟੇ ਵਰਗਾ ਬੋਲਦੀ ਜੀ ਗੱਲ ਵੇਖੋ
ਝੋਟੀ ਇਹ ਵੀ ਚੰਗੀ ਆ ਕਰਮ ਵਾਲੀ।
ਇੱਧਰ ਹੋ ਜਾਓ ਮਾੜਾ ਜਿਹਾ।
ਆਹ ਵੇਖੋ ਹੁਣ, ਵੇਖੋ ਥੱਲੇ ਭਾਜੀ, ਇਹ 10 ਤੋਂ 12 ਦਿਨ ਖੜੂਗੀ, 15 ਵੀ ਖੜ ਸਕਦੀ ਏ, ਪਰ ਮੈਂ ਵੀਰਾਂ ਦਾ ਜਿਹਦੇ ਕੋਲ ਲਈ ਜਾਂਦਾ ਭਾਜੀ, ਵਲੈਤਨ ਗਾਂ ਹੀ ਮਾਦੀ ਥੱਲੇ।
ਲਓ ਜੀ, ਆ ਤੁਸੀਂ ਚੱਡਾ ਚੈੱਕ ਕਰ ਸਕਦੇ ਜੇ ਗੱਭਣ ਦਾ। ਅੱਛਾ ਜੀ, ਠੀਕ ਆ। ਅੱਛਾ ਜੀ।
ਤੇ ਤਿੰਨਾਂ ਥਾਂ ਦੀ ਆਨਲਾਈਨ ਵੀ ਜਾਊਗੀ, ਮੇਰੀ ਫੁੱਲ ਗਰੰਟੀ ਆ।
ਅੱਛਾ ਜੀ।
ਸੂੰਜਾ ਤੱਕ ਪਿੱਛੇ ਦੀ ਮੇਰੀ ਗਰੰਟੀ ਜੇ।
ਠੀਕ ਆ।
ਜਿਹੜੀਆਂ ਭਾਜੀ ਗੱਲਾਂ ਦੀ ਸ਼ਰਤ ਦਊਂ ਮੈਂ, ਪਿੱਛੇ ਦੀ ਮੇਰੀ ਗਰੰਟੀ, ਤਿੰਨਾਂ ਥਾਂ ਦੀ ਮੇਰੀ ਗਰੰਟੀ, ਚੀਪਾ ਵੀ ਇੱਕੋ ਜਿਹਾ ਤਿੰਨਾਂ ਥਾਂ ਜਨਾਬ, ਇਹ ਵੀ ਗਰੰਟੀ ਆ।
ਅੱਛਾ ਜੀ। ਠੀਕ ਆ, ਠੀਕ ਆ, ਠੀਕ ਆ। ਲਓ ਜੀ, ਤਿੰਨ ਥਣ ਜਿਹੜਾ ਫੁੱਲ ਗਰੰਟੀ ਆ, ਚੇਪਾ ਚੁਪਾ ਇੱਕੋ ਜਿਹਾ ਵਾ। ਤੇਰਾ ਬਾਈ ਮੁੱਲ ਫਿਰ?
ਇਹਦਾ ਭਾਜੀ ਮੁੱਲ ਆਪਾਂ ਦਵਾਂਗੇ 60,000।
ਅੱਛਾ ਜੀ।
ਹਾਂ ਨਾ ਹੀ 3000 ਛੋੜ, 50 ਤੇ 7000 ਦੀ ਦੇਵਾਂਗੇ।
ਅੱਛਾ ਜੀ।
ਹਾਂ ਨਾ, ਆਪਾਂ ਜਿਹੜੀ ਦੇਣੀ ਬਿਲਕੁਲ ਲੋਹੇ ਦੇ ਲੀਕ ਵਾਲਾ ਕੰਮ ਜੀ।
ਅੱਛਾ ਜੀ, ਇਹ ਵੀ
ਇਹ 50,000 ਦੀ ਸਾਰਾ ਸੂਆ ਚੋ ਕੇ ਸਿਆਲ 'ਚ ਜਦੋਂ ਮਰਜ਼ੀ ਗਰਮੀ 'ਚ ਫਿਰ ਵੇਚ ਦੇ।
ਬਿਲਕੁਲ ਬਿਲਕੁਲ ਜੀ। ਲਓ ਜੀ, ਤੋਕੜਾਂ ਵਾਲਾ ਹੀ ਹਿਸਾਬ ਨਾਲ ਭਾਅ ਵਾ।
ਤੁਹਾਨੂੰ ਵੀ ਪਤਾ ਹੈਗੀ, ਤੁਸੀਂ ਰੋਜ਼ ਵੀਡੀਓ ਬਣਾਉਂਦੇ ਜੀ। ਜੇ ਹੁਣ ਮੁੱਲ ਕੋਈ ਦੱਸ ਦੋ, ਜੇ ਚਾਰੇ ਥਾਂ ਤੇ 1.25 ਲੱਖ ਦੀ ਮੱਝ ਆ, ਤੇ ਤਿੰਨਾਂ ਥਾਂ ਦੀ ਮੇਰੀ ਭਾਜੀ ਸੁੰਜਾ ਤੱਕ, ਮੈਂ ਬਾਰ-ਬਾਰ ਆਣਾ, ਤਿੰਨਾਂ ਥਾਂ ਦੀ ਮੇਰੀ ਗਰੰਟੀ, ਪਿੱਛੇ ਦੀ ਮੇਰੀ ਗਰੰਟੀ ਜੇ।
1.25 ਲੱਖ ਦੀ ਝੋਟੀ, ਸਹੀ ਗੱਲ ਆ। ਲਓ ਬਾਈ ਜੀ, 57,000 ਦੀ। ਅੱਛਾ ਜੀ। ਠੀਕ ਹੈ, ਠੀਕ ਹੈ ਜੀ।
ਪਿੱਛਾ ਮਾਰੇ ਮੇਰੀ ਮਹੀਂ ਲੱਦ ਕੇ ਫੋਨ ਕਰਦੇ ਤੇ ਵੀਡੀਓ ਬਣਾ ਕੇ ਇੱਥੇ ਲੈ ਜੇ।
ਅੱਛਾ ਜੀ।
ਤੇ ਥਾਂ ਤਿੰਨ ਆਪਣੇ ਆ ਟਿੱਪ ਕੇ ਲਵੇ ਰੀ ਨਾ।
ਠੀਕ ਹੈ, ਠੀਕ ਹੈ। ਲਓ ਜੀ, ਪਸ਼ੂ ਬਾਈ ਦੇ ਕੋਲ ਚੰਗੇ ਦਾ ਰੇਟ।
ਤੇ ਆਹ ਚੌਥੀ ਝੋਟੀ ਹੈਗੀ ਜੇ, ਇਹ ਕੋਈ ਚਾਹੇਵਾਨ ਹੋਵੇ, ਇਹ ਦੁੱਧ ਆਉਣ ਵਾਲੀ, ਇਹਦੀ ਭੂਛੀ ਬੜੀ ਜ਼ਿਆਦਾ।
ਅੱਛਾ ਜੀ। ਅੱਛਾ ਜੀ। ਠੀਕ ਆ।
ਇਹਦੀ ਆਪਣੇ ਕੋਲ ਗੱਭ ਦੀ ਵੀਡੀਓ ਪਈ ਆ,
ਅੱਛਾ ਜੀ।
5-7 ਦਿਨ ਪੰਜਾਂ ਚੌਂ ਦੀ ਗੱਭ ਦੀ ਵੀਡੀਓ ਪਈ ਆ।
ਅੱਛਾ ਜੀ।
ਇਹਦੀ ਆਪਣੇ ਕੋਲ ਸੂਈ ਦੀ ਵੀਡੀਓ ਕੱਟੀ ਮਗਰੇ ਉਹਦੀ ਵੀਡੀਓ ਪਈ ਆ।
ਅੱਛਾ ਜੀ।
ਸਾਰੀ ਵੀਡੀਓ ਆਪਣੇ ਕੋਲ ਹੈਗੀ ਆ।
ਠੀਕ ਆ।
ਵੀਡੀਓ ਸੂੰਦਿਆਂ ਤੱਕ ਵੀਡੀਓ ਅਗਲੇ ਨੂੰ ਪਾ ਦਾਂਗੇ ਆਪਾਂ, ਸੂਣ ਦੀ ਵੀ, ਬਣੀ ਦੀ ਵੀ, ਥੱਲੇ ਉਹ ਕੱਟੀ ਦੀ ਵੀ ਨਾਲ ਵੀਡੀਓ ਪਾ ਦਾਂ।
ਅੱਛਾ ਜੀ।
ਕੱਟੀ ਮਰ ਗਈ ਇਹਦੀ, ਇਹ ਮੀਂਹ ਜਦੋਂ ਪਿੱਛੇ ਪਏ ਨਾ ਉਦੋਂ ਕੱਟੀ ਮਰ ਗਈ ਜੇ।
ਠੀਕ ਹੈ, ਠੀਕ ਹੈ, ਠੀਕ ਹੈ। ਹਾਂਜੀ।
ਤੇ ਹੁਣ ਦੁੱਧ ਕੋਲ ਹੋਊਗਾ 4 ਕਿਲੋ ਹੀ ਆਪਾਂ ਦੇਣਾ ਜੀ।
ਠੀਕ ਆ।
ਦੁੱਧ ਕੋਲ ਜ਼ਿਆਦਾ ਹੀ ਇਹਨੇ ਸਾਡੇ ਕੋਲ ਜੀ ਜੂ ਨਹੀਂ ਲਾਇਆ, ਆਣ ਗਿਆ ਕੋਈ ਚੀਜ਼ ਮਿਲਦੀ ਜੇ।
ਅੱਛਾ।
ਕੋਈ ਚਾਹ ਮਾਰੋ ਫਿਰ ਆਪਾਂ ਦੇ ਦਾਂਗੇ, ਨਹੀਂ ਤਾਂ ਆਪਾਂ ਇਹਨੂੰ ਸਾਂਭ ਕੇ ਭਾਈ ਦੁੱਧ ਲਿਆ ਕੇ ਵੇਚਾਂਗੇ।
ਠੀਕ ਹੈ, ਠੀਕ ਹੈ।
ਸਿੱਧੀਆਂ ਗੱਲਾਂ ਆਪਾਂ ਪਹਿਲੋਂ ਕਹਿੰਦੇ।
ਲਓ ਜੀ, ਪਿਓਰ ਨੀਲੀ ਰਾਵੀ ਦੀ ਥੋੜੀ ਸਾਂਭਣ ਵਾਲੀ ਆ ਝੋਟੀ। ਚਲੋ ਬਹੁਤ ਹੀ ਚੰਗੇ ਰਿਕਾਰਡ ਵਾਲੀ ਆ ਤੇ ਸਾਂਭ ਸੁੰਭ ਕੇ ਭਰਾ ਨੇ ਚਲੋ ਉਹੋ ਜਿਹੀ ਕੀਤੀ ਆ।
ਕੱਦ ਵੇਖ ਲਓ ਤੁਸੀਂ, ਇੱਧਰ ਵੇਖੋ, ਕੱਦ ਵੇਖੋ ਤੁਸੀਂ।
ਤੇ ਕੱਦ ਕੁੱਦ ਜਿਹੜਾ ਬਹੁਤ ਹੀ ਤਗੜਾ ਤੇ ਹੈ ਵੀ ਸਿੱਕਦਾ ਹੁੰਦੀ ਕਰਮ ਵਾਲੀ।
ਤੇ ਦੁੱਧ ਭਾਜੀ 4 ਕਿਲੋ ਜੀ ਦੋਵੇਂ ਟਾਈਮ ਦੇ, ਇੱਕ ਥਾਂ 'ਚ ਮਗਲੇ 'ਚ ਦੋ ਚੌਂ ਧਾਰਾਂ ਦਾ ਫਰਕ ਵੀ ਹੋ ਸਕਦਾ ਜੀ।
ਅੱਛਾ ਜੀ, ਤੇ ਮਿਲਦੀ ਦੋਵੇਂ ਟਾਈਮ ਆ? ਠੀਕ ਹੈ, ਠੀਕ ਹੈ, ਠੀਕ ਹੈ। ਨਹੀਂ, ਬਿਲਕੁਲ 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 ਸਹੀ ਗੱਲ ਹੈ।
ਗੱਲਾਂ ਸਿੱਧੀਆਂ ਮੈਂ ਦੱਸਣੀਆਂ ਵਾ, ਵਾਲ ਫਿਰ ਮੈਂ ਨਹੀਂ ਰੱਖਣਾ,
ਲੈ ਜਾਓ।
ਅੱਛਾ ਜੀ।
ਮੁੜ ਕੇ ਕੱਲ ਨੂੰ ਵਾਲ ਫਿਰ ਚਲਾਂਗਾ ਮੈਂ, ਤੂੰ ਤੂੰ ਮੈਂ ਮੈਂ ਬੜੀ ਹੁੰਦੀ ਭਾਜੀ।
ਹਾਂਜੀ ਹਾਂਜੀ। ਲਓ ਜੀ,
ਨਵਾਂ ਵਧੀਆ ਭਾਈ 1000 ਲੈਣਾ, 2000 ਲੈਣਾ, ਘਾਟਾ ਆਪਾਂ ਨੂੰ ਕੀ ਕਿੰਨਾ ਪੈਣਾ ਕਿੰਨਾ ਨਹੀਂ ਪੈਣਾ।
ਇਹ ਤਾਂ ਗੱਲ ਸਹੀ ਆ ਜੀ, ਇਹ ਤਾਂ ਗੱਲ।
ਮਗਲੇ ਥਾਂ 'ਚ ਦੋ ਚੌਂ ਧਾਰਾਂ ਦਾ ਫਰਕ ਹੋਊਗਾ, ਦੁੱਧ 4 ਕਿਲੋ ਦਾ ਮਾਸਾ ਘੱਟ ਹੀ ਹੋਊਗਾ, ਵੱਧ ਨਹੀਂ ਹੁੰਦਾ।
ਅੱਛਾ ਜੀ। ਠੀਕ ਹੈ, ਠੀਕ ਹੈ, ਠੀਕ ਹੈ।
ਸਿੱਧੀਆਂ ਗੱਲਾਂ ਆਪਾਂ ਬਾਰ ਬਾਰ ਇੱਕੋ ਗੱਲ ਕਹਿੰਦੇ ਜੇ। ਤੇ ਸੀਲ ਉਹਦਾ ਬੜੀ, ਇੱਦਾਂ ਬਹਿ ਜਾਓ ਭਾਵੇਂ ਥੱਲੇ, ਆਹ ਵੇਖੋ, ਭਾਵੇਂ ਪੁੱਛੀ ਰੱਖ ਬਹਿ ਜਾਓ, ਭਾਵੇਂ ਇੱਦਾਂ ਬਹਿ ਜਾਓ, ਆਹ ਵੇਖੋ, ਭਾਵੇਂ ਇੱਦਾਂ ਹੀ ਬਹਿ ਜਾਓ।
ਤੇ ਅੱਛਾ ਜੀ। ਲਓ ਜੀ, ਪਿਓਰ ਨੀਲੀ ਦਾ ਵੀ ਤੇ ਸੀਲੀਆਂ ਤੁਸੀਂ ਚੈੱਕ ਕਰ ਸਕਦੇ ਜੇ। ਚਲੋ ਇਹ ਵੀ ਥੋੜੀ ਕੋਈ ਸਾਂਭ ਕਰ ਲੂਗਾ ਭਰਾ ਤੇ ਦੁੱਧ ਚਲੋ ਚੰਗਾ ਕੱਢੀ ਜਾਊਗੀ।
ਹੁਣ ਭਾਜੀ ਆਪਾਂ ਗਾਂਹ ਵਧਣ ਉਹਦੇ ਬਾਰੇ ਮੇਰੀ ਤੇ ਕੋਈ ਗਰੰਟੀ ਮੈਂ ਦੇਦਾ, ਪਰ ਹੁਣ ਮੇਰੇ ਘਰੋਂ ਚੌਂ ਤੋਂ ਮਾਸਾ ਘੱਟ ਹੀ ਗਿਣ ਕੇ ਲਵੇ।
ਅੱਛਾ ਜੀ। ਠੀਕ ਆ।
ਉਹ ਪੁੱਛੀ ਜੇ, ਇਹਦੀ ਵੀਡੀਓ ਸੱਜਰ ਦੀ ਵੀ ਪਾ ਦਾਂਗੇ, ਗੱਬਨ ਦੀ ਪਾ ਦਾਂਗੇ, ਸਾਰੀ ਵੀਡੀਓ ਪਾ ਦਾਂਗੇ, ਫਿਰ ਸਾਈ ਪਾਵੇ ਕੋਈ।
ਅੱਛਾ ਜੀ। ਅੱਛਾ ਜੀ। ਠੀਕ ਆ। ਠੀਕ ਆ। ਤੇ ਇਹਦਾ ਬਾਈ ਮੁੱਲ?
ਆ ਵੇਖੋ, ਇੱਧਰਲੇ ਥਾਂ ਚਿੱਟੇ ਦੋ ਚਾਰ ਧਾਰਾਂ ਦਾ ਫਰਕ ਹੈਗਾ ਜੀ।
ਠੀਕ ਆ ਜੀ। ਇਹਦਾ
ਇਹ ਭਾਈ ਝੋਟੀ ਬੜੇ ਜਿਹਦੀ ਝੋਟੀ ਸੋਹਣੀ ਤੇ ਜਿਹਦੀ ਬਰੀਡ ਹੈ ਇਹਦੀ, ਇਹਦਾ ਮੁੱਲ ਕੋਈ ਨਹੀਂ ਹੈਗਾ, ਸਿਰਫ ਇਹਦਾ ਦੁੱਧ ਲਿਆਉਣੀ ਪੈਣੀ ਹੈ ਜੀ।
ਹਾਂਜੀ। ਅੱਛਾ ਜੀ।
ਸਾਹਮਣੇ ਪਈ ਹੈ, ਮੈਂ ਵੀਰ ਕੋ ਸਾਂਭ ਸਕਦਾ ਖੜੇ, ਫੋਨ ਨਾ ਚੁੱਕ ਮੈਨੂੰ ਫੋਨ ਲਾ ਦੇ ਭਾਜੀ, ਇਹ ਦੁੱਧੋਂ ਹੀ ਵਧਣ ਦੀ ਘਟਣ ਡਈ ਆ ਵਾਧੀ, ਮੈਨੂੰ ਵੀ ਲਾਮਾ ਨਾ ਕੋਈ ਦਵੇ।
ਅੱਛਾ। ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਇਹ ਭਾਜੀ ਹੁਣ ਨਾ ਆਪਾਂ ਹਾਂ ਨਾ ਹੀ 48,000 ਦੇ ਦਈਏ,
ਅੱਛਾ, ਨਹੀਂ ਕਰ ਦਈਏ ਮਾਨਤਾਨ।
46 ਦੇ ਦਈਏ, ਪੂਰੇ 44,000 ਦੀ ਦੇਵਾਂਗੇ, 42 43 ਦਾ ਫੋਨ ਨਾ ਕਰੇ ਮੈਨੂੰ।
45 ਦੀ ਜਾਂਦੀ ਹੈ। ਲਓ ਜੀ, 44,000 ਦੀ।
ਤੇ ਦੁੱਧ ਚੋਂ ਤੋਂ ਮਸਾ ਘੱਟ ਗਿਣ ਕੇ ਲਵੇ।
ਅੱਛਾ ਜੀ।
ਵੀਡੀਓ 10 12 ਦੀ ਕੱਟੀ ਮਰੀ ਏ, ਵੀਡੀਓ ਸੱਜਰ ਦੀ ਵੀ ਹੈਗੀ ਆ, ਕੱਟੀ ਦੀ ਬਣੀ ਮਰਗੀ ਦੀ ਵੀ ਹੈਗੀ ਆ, ਸਾਰੀ ਵੀਡੀਓ ਆਪਣੇ ਕੋਲ ਪਈ ਆ।
ਅੱਛਾ ਜੀ। ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਸਾਰੀ ਡਿਟੇਲ ਬਾਈ ਦੇ ਕੋਲ ਪਈ ਆ ਬਾਕੀ।
ਇਹੋ ਬਹਾਨਾ ਹੋਊਗਾ, ਇਹੋ ਸਾਨ ਹੋਣਗੇ, ਇਹੋ ਰੱਸਾ ਵੀ ਹੋਊਗਾ, ਸਾਰੀ ਵੀਡੀਓ ਆਪਣੇ ਕੋਲ ਹੈਗੀ ਏ।
ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਬਾਈ ਵੀਡੀਓ।
ਤੇ ਮੇਰਾ ਵੀ ਤਾਂ 42 ਤਰਦੇ ਕਿਸੇ ਮਨ ਨੂੰ ਲੱਗਦੀ ਹੈ ਕੋਈ ਦੁੱਧ ਤੋੜ ਸਕਦਾ ਲੈ ਜੇ, ਜੇ ਨਹੀਂ ਤੋੜ ਸਕਦਾ ਮੇਰੇ ਘਰੇ ਮੱਝੀ ਰਹਿਣ ਦੇ।
ਅੱਛਾ ਜੀ। ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਪਿਓਰ ਨੀਲੀ ਰਾਵੀ ਆ।
ਹੁਣ ਤੇ ਅੱਗੇ ਵੀ ਹੱਸੀ ਜਾਣਾ ਨਿਗਾਹ ਨਿਗਾਹ, ਕੀ ਗੱਲ ਆ? ਆਹੋ ਨਹੀਂ, ਸਿੱਧੀਆਂ ਗੱਲਾਂ ਕਰੀਏ ਵੀ ਨਹੀਂ, ਹੁਣ ਕੋਈ ਵਲ ਫੇਰ ਵਾਲਾ ਕੰਮ ਤਾਂ ਨਹੀਂਗਾ ਕੋਈ।
ਨਹੀਂ ਨਹੀਂ, ਬਿਲਕੁਲ ਬਿਲਕੁਲ ਸਿਆਣੀ ਗੱਲ ਹੈ ਜੀ। ਨਾ ਨਾ, ਸਹੀ ਗੱਲ ਆ। ਲਓ ਬਾਈ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।